ਹਾਂਜੀ ਦੋਸਤੋ, ਸਵਾਗਤ ਕਰਦੇ ਤੁਹਾਡਾ ਇੱਕ ਹੋਰ ਨਵੇਂ ਵੀਡੀਓ ਦੇ ਬਲੌਗ ਦੇ ਵਿੱਚ। ਅੱਜ ਆਪਾਂ ਚੱਲੇ ਆ, ਤੁਸੀਂ ਥੰਬਨੇਲ ਦੇਖ ਕੇ ਆਈਡੀਆ ਲਾ ਹੀ ਲਿਆ ਹੋਊਗਾ, ਆਪਾਂ ਚੱਲੇ ਅੱਜ kartar ਮਸ਼ੀਨ ਕੋਲੇ ਦੇਖਣ। ਅੱਜ ਆਪਾਂ ਸਲਾਹ ਬਣਦੀ ਆ ਨਵੀਂ ਮਸ਼ੀਨ ਇੱਕ ਹੋਰ ਲਿਆਉਣ ਦੀ। ਜਿੱਦਾਂ ਤੁਹਾਨੂੰ ਪਤਾ ਹੀ ਆ, ਪਹਿਲਾਂ ਆਪਣੇ ਕੋਲ ਦਸ਼ਮੇਸ਼ ਆ 9100, ਉਹ ਹੈਗੀ ਆ 20 ਮਾਡਲ। ਤੇ ਆਪਣੇ ਕੋਲ ਤੁਹਾਨੂੰ ਪਤਾ kartar ਟਰੈਕਟਰ ਵੀ ਪੂਰਾ ਵਧੀਆ ਚੱਲਦਾ ਗਾ। ਤੇ ਅੱਜ ਆਪਾਂ ਚੱਲੇ ਆ ਹੁਣ ਭਾਦਸਿਓਂ ਮਸ਼ੀਨ ਦੇਖਣ। ਜੇ ਗੱਲ ਬਣ ਗਈ ਫਿਰ ਤਾਂ ਸਰਨਾਮਾ ਸੱਪ 'ਚ ਕੱਢ ਹੀ ਦੇਣਾ, ਫਿਰ ਅੱਜ ਵਧਾਈਆਂ ਕਰ ਦਾਂਗੇ ਫਿਰ। ਤੇ ਚੱਲਦੇ ਆ ਫਿਰ, ਤਿਆਰ ਆ ਫਾਦਰ ਸਾਹਿਬ, ਚੱਲਦੇ ਆ। ਉਦੋਂ ਬਾਅਦ ਚੋਂ ਆਪਾਂ ਭਾਦਸਿਓਂ ਮਸ਼ੀਨ ਦੇਖਣ ਚਲੋ ਚੱਲੀਏ। ਆਇਓ ਦਿਖਾਵਾਂਗੇ ਰੇਟ ਕੀ ਆ ਤੇ ਮਸ਼ੀਨ ਕਿਵੇਂ ਬਣਦੀ ਆ, ਕੀ ਆ, ਤੁਹਾਨੂੰ ਪਤਾ ਹੀ ਆ ਬਾਕੀ ਉਹੀ ਕੁਛ। ਤੇ ਬਾਕੀ ਚੱਲਦੇ ਆ, ਆਜੋ ਫਿਰ ਬਲੌਗ ਦੇ ਵਿੱਚ ਨਾਲ ਨਾਲ ਜੁੜੇ ਰਹੋ। ਤੇ ਚੱਲ ਪਏ ਪਿੰਡ ਹੁਣ, ਚੱਲਦੇ ਆ ਹੁਣ ਭਾਦਸਿਓਂ ਸਿੱਧਾ ਤੇ ਜਾ ਕੇ ਦਿਖਾਉਣੇ ਆ ਫਿਰ ਉੱਥੇ। ਲੈ ਵੀ ਕਹਿੰਦੇ ਸ਼ੁਰੂ ਹੋ ਜਾਂਦੀਆਂ ਮਸ਼ੀਨਾਂ ਚੌਂਕਾਂ ਚੌਂਕ ਜੇ ਤੋਂ ਬਸ ਬਣ ਕੇ
ਹਾਂ ਵੀ ਹਾਂ ਲੱਭਾ ਆਪਣੀ
ਨਾਭੇ ਪਹੁੰਚ ਗਏ ਕਹਿੰਦੇ। ਇੱਧਰ ਗਿਆ ਪ੍ਰੀਤ ਬਣਦੀ ਇੱਧਰਲੇ ਪਾਸੇ, ਆ ਕੇ ਦਿਖਾਉਣੇ ਆ ਹੁਣ। ਆ ਬਾਈ ਲਈ ਜਾਂਦਾ ਗਾ।
ਕਿਹੜੀ kartar
ਆ ਜਾਵੇ ਪ੍ਰੀਤ ਵਾਲਿਆਂ ਦੀ।
ਆਦੇ kartar ਪ੍ਰੀਤ ਦਾ ਟਰੈਕਟਰ
ਆਹ ਪ੍ਰੀਤ ਵਾਲੇ ਆਏ ਕਹਿੰਦੇ ਮੈਂ ਲਓ।
ਆਦੇ ਖੜੀ ਪ੍ਰੀਤ ਵਾਲੀ ਆ।
ਆ ਪ੍ਰੀਤ ਵਾਲੀਆਂ ਬਾਕੀ ਇੱਧਰ ਸਾਰੇ ਇੱਧਰ ਹੀ ਬਣਦੀਆਂ, ਐਂਦ ਹੋਈ ਮਲਕੀਤ ਹੋਈ, ਸਾਰੀਆਂ ਇੱਥੇ ਹੀ ਬਣਦੀਆਂ।
ਆਹੋ ਆ ਗਿਆ ਦੂਜੀ ਇੱਥੇ ਬੰਦੀ ਆ। ਆਹ ਇੱਥੇ ਹਰੇ ਕੰਮ
ਆਹ ਦੇਖ ਲਓ ਨਾਭੇ ਤੋਂ ਲੈ ਕੇ ਭਾਦਸੋਂ ਤੱਕ ਸਾਰਾ ਇੰਡਸਟਰੀ ਰੋੜੀ ਮਸ਼ੀਨਾਂ ਹੀ ਬਣਦੀ ਇੱਧਰ, ਕਿਧਰ ਮਰਜ਼ੀ ਦੇਖ ਲਓ ਮਸ਼ੀਨਾਂ ਹੀ ਮਸ਼ੀਨਾਂ। ਇੱਕ ਇੱਧਰ ਆਇਆ ਨੀ ਫੈਕਟਰੀ, ਪਤਾ ਨਹੀਂ ਕਿਹੜੀ ਆ, ਕਿਹੜੀ ਆ ਪਤਾ ਨਹੀਂ ਕਿਹੜੀ, ਨਾਂ ਨਹੀਂ ਲਿਖਿਆ ਇਹਦੇ ਬਾਹਰ ਤਾਂ।
10-12 ਕਿਲੋਮੀਟਰ ਬਾਟਾ
ਆ ਸਾਰਾ ਇੰਡਸਟਰੀ ਰੂੜੀ ਲੈ ਕੇ ਲਾ ਲਓ ਹਿਸਾਬ। ਨਾਭੇ ਤੋਂ ਆ ਖੜੇ ਆ ਪ੍ਰੀਤ ਪੰਪਾਂ ਤੇ ਹਰਵਿੰਦਰਾ
ਬ੍ਰੇਕ ਜੇ ਲਾਈ ਜਾਂਦਾ। ਹੋਰ ਕਿਉਂ ਪਤਾ ਨਹੀਂ।
ਆ ਕਹਿੰਦੇ ਗੁਰਦੀਪ ਵਾਲੇ ਅੱਜ ਤੋਂ ਕਹਿੰਦੇ ਆਪਾਂ ਕਿੰਨੇ ਲਵਾਏ ਸੀ ਐਸਐਮਐਸ
ਆ ਨਿਊ ਗੁਰਦੀਪ ਵਾਲਿਆਂ ਦੇ।
ਹੈ ਡੀ ਕਿੰਨੇ ਚ ਲਵਾਇਆ ਸੀ ਐਸਐਸਐਮ?
ਹਾਂ, 17।
17 ਚ ਲਵਾਇਆ ਸੀ ਦਸ਼ਮੇਸ਼ ਮਸ਼ੀਨਾਂ ਤੇ, ਇੱਥੋਂ ਲਵਾਇਆ ਸੀ ਗੁਰਦੀਪ ਵਾਲੇ ਨੇ ਕਹਿੰਦੇ।
ਹੁਣ ਇੱਥੇ ਹੀ ਆ ਨਾ ਦੋ ਵੀ ਦੁਕਾਨ ਪਾ ਨੇ।
ਕਹਿੰਦੇ ਕਿੱਥੇ ਆ ਗਏ ਕਹਿੰਦੇ kartar ਕੰਪਨੀ ਆ ਜਾ ਕੇ ਬਾਕੀ ਦੇਖ ਜਾਣਾ ਜਾਂ ਸੌਦਾ ਸੌਦਾ ਲਾਉਣਾ ਜਾ ਕੇ ਅੱਜ ਬਣਦਾ ਗੱਲ ਕਿ ਨਹੀਂ ਬਣਦੀ। ਲੈਣੀ ਆ ਬਸ ਲਗਭਗ ਯਾਰ ਮਾਰਚ ਤੱਕ ਮਿਲ ਜੇ ਯਾਰ, ਬਸ ਵਧੀਆ ਗੱਲ ਆ। ਤੇ ਅੱਜ ਬਾਕੀ ਪੁੱਛਦੇ ਆ ਕੀ ਰੇਟ ਆ, ਕੀ ਹਿਸਾਬ ਕਿਤਾਬ ਆ। ਚੱਲਦੇ ਅੰਦਰ ਕਰਦੇ ਡੀਲਰਾਂ ਨਾਲ ਗੱਲਬਾਤ ਬਾਕੀ। ਤੇ ਬਈ ਇੱਕ ਏਸੀ ਕੈਬਨ kartar 4000 ਤੇ ਹੋ ਗਿਆ ਸੈਂਪਲ। ਤੇ ਇਹਦਾ ਬੜਾ ਫਰਕ ਨਹੀਂ ਕਹਿੰਦੇ ਆਪਣੇ 5 ਕਿ 6 ਲੱਖ ਰੁਪਏ ਦਾ ਫਰਕ ਆ ਸਾਰਾ ਹੀ। ਦੇਖੋ kartar machine ਦੇਖੋ ਸੌਦਾ ਲਾਉਣਾ, ਬਾਕੀ ਬਣਦਾ ਕਿ ਨਹੀਂ ਹੁਣ ਉਹ ਰੱਬ ਜਾਣਦਾ ਗਾ। ਲੈਣੀ ਪਰ 100% ਹੈਗੀ ਆ ਆਪਾਂ ਮਸ਼ੀਨ ਨਵੀਂ ਇੱਕ ਹੋਰ। ਤੇ ਤਾਂ ਬਾਕੀ ਆਹ ਮਸ਼ੀਨ ਦਾ ਲੋਟ ਆ, ਇਹਦੇ ਪੈਰਾਂ ਦੇ ਤੇ ਇੱਕ ਬ੍ਰੇਕਰ ਸਿੰਗਲ ਸਿੰਗਲ ਨਾਲ ਹੀ ਐ ਮੋੜ ਕੇ ਐ ਕਟਾ ਘੁਮਾ ਦਿੰਦੇ ਆ। ਤੇ ਆ ਹੈਗੀ ਆ ਇੱਕ ਦੋ ਨੋਟ ਆ ਮੇਰੇ ਨਾਲ ਚਾਰ ਗੇੜੀ, ਇੱਕ ਪੰਜ, ਇੱਕ ਛੇ, ਆ ਤਿੰਨ ਚਾਰ ਮਾਡਲ ਆਉਂਦੇ ਇਹਨਾਂ ਚ। ਤੇ ਚੱਲਦੇ ਆ ਮਗਰ ਇੰਜਣ ਦੇਖ ਕੇ ਆਉਣੇ ਹੁਣ। ਤੇ ਬੰਦ 133 ਪਾਵਰ ਦਾ ਕਰਤਾ ਯੂਰੀਆ ਵਾਲਾ ਇੰਜਨ, ਉਹ 8 ਯੂਰੀਆ ਚ 20 ਲੀਟਰ। ਆਹ ਕੁਛ ਇੱਥੇ ਐ ਚੱਲਦਾ, ਗਿੱਧਾ ਪੈਂਦਾ ਇੱਥੇ, ਟਾਇਰ ਹੀ ਟਾਇਰ ਪਿਆ। ਇੱਧਰ ਏਸੀ ਕੈਬਨ ਖੜੀ ਆ ਬਾਈ ਦੀ, ਇਹ ਵੀ ਦਿਖਾ ਦਿੰਦਾ ਏਸੀ ਕੈਬਨ ਤਾਂ ਚੜ੍ਹ ਕੇ। ਬਾਕੀ ਕਰਦੇ ਆ ਗੱਲਬਾਤ ਬਾਈ। ਕਰੋ ਕਹਿੰਦੇ ਏਸੀ ਕੈਬਨ ਚੈੱਕ ਕਹਿੰਦੇ। ਆਹ ਸੀਟ ਦਾ ਨਜ਼ਾਰਾ ਕਹਿੰਦੇ ਪੂਲੀ ਦਾ। ਪਰ ਕਹਿੰਦੇ ਸਵਾਦ ਲੈਣਾ ਜੇ 5 ਲੱਖ ਕਹਿੰਦੇ ਹੋਰ ਲਾਉਣਾ ਪੈਣਾ ਏਸੀ ਤੇ, ਏਸੀ ਵਾਲਾ ਸਵਾਦ ਲੈਣਾ ਗਾ। 5 ਲੱਖ ਬੜੀ ਮਹਿੰਗੀ ਆ ਏਸੀ ਕੈਬਨ। ਅੰਦਰ ਜਮਾ ਪੂਰੀ ਬੰਦ ਆ ਜਮਾ। ਆਹ ਕਿੰਨੇ ਗੇਅਰ ਦੀ ਆ? ਹਾਈ ਸਪੀਡ ਹੋਈ ਆ। ਬਾਕੀ ਦੇਖਦੇ ਕਰਦੇ ਆ ਗੱਲ ਬਾਈ ਨਾਲ ਜਾ ਕੇ। ਤੇ ਕਹਿੰਦੇ ਹੋ ਗਈਆਂ ਵਧਾਈਆਂ, ਹੋ ਗਿਆ ਕਿ ਨਹੀਂ? ਵਧਾਈਆਂ ਜੀ, ਵਧਾਈਆਂ ਤੁਹਾਡੇ ਤੇ।
ਵਧਾਈਆਂ ਜੀ, ਹੋ ਗਈਆਂ।
ਤੇ ਹੁਣ ਕਹਿੰਦੇ ਲਗਭਗ ਜਨਵਰੀ ਦੇ ਲਾਸਟ ਜਾਂ ਫਰਵਰੀ ਦੇ ਪਹਿਲੇ ਹਫ਼ਤੇ ਆਪਣੀ ਮਸ਼ੀਨ ਆਪਾਂ ਆ ਜਾਣੀ ਆਪਾਂ। ਤੇ ਬਾਕੀ ਗੱਲ ਬਾਅਦ ਚੋਂ ਆਪਾਂ ਸਾਰੀ ਗੱਲ ਦੱਸਾਂਗੇ ਬਾਹਰ ਜਾ ਕੇ। ਤੇ ਆਪਣੇ ਇੱਥੇ Kartar 4000 Top model. ਲੋ ਜੀ, ਕਹਿੰਦੇ ਹੋ ਗਿਆ, ਕਹਿੰਦੇ ਵਧਾਈਆਂ। ਤੇ ਚੱਲੀਏ ਹੁਣ, ਬਾਕੀ ਦੇਖ ਜਾ ਕੇ ਮਸ਼ੀਨ ਦਿਖਾਉਣਾ ਤੁਹਾਨੂੰ ਵੀ।
ਅੱਛਾ।
ਜੇ ਆ ਝੋਲਿਆਂ ਦੀ ਕੀਮਤ ਕਰੀਏ ਇੱਕ ਦੀ, ਇਹਦੀ ਕੀਮਤ ਹੈਗੀ ਆ ਕਿੰਨੀ ਆ ਫਾਦਰ ਸਾਹਿਬ ਦੱਸਿਓ ਜੀ? 7.5 ਲੱਖ ਰੁਪਈਆ।
ਕੀਮਤ ਬਥੇਰੀ ਹੈ ਜੀ।
ਕੀਮਤ ਬਥੇਰੀ ਆ, ਇੱਕ ਦੀ 7.5 ਲੱਖ ਪੈਂਦਾ ਸਾਨੂੰ ਝੋਲਾ ਕਿਹੜਾ ਫੜਿਆ kartar ਵਾਲਿਆਂ ਦਾ। ਤੇ ਚਾਰ ਤੁਸੀਂ ਹਿਸਾਬ ਹਿਸਾਬ ਲਾ ਲਓ, ਤੇ 15-30 ਲੱਖ ਦੇ ਅੱਜ ਸਾਡੇ ਝੋਲੇ ਆ ਹੱਥ 'ਚ। ਤੇ kartar ਨੇ ਮਸ਼ੀਨਾਂ ਸਾਨੂੰ ਪੈਸੇ ਦੇ ਦੇ, ਜਿੱਦਣ ਕਹਿੰਦੇ ਮਸ਼ੀਨ ਲੈ ਕੇ ਆਉਣਾ, ਕਹਿੰਦੇ ਇਹਨਾਂ 'ਚ ਪੈਸੇ ਪਾ ਕੇ ਲਿਆਉਣੇ ਕਹਿੰਦੇ। ਕਰੋ ਚੈੱਕ ਕਹਿੰਦੇ ਇੰਡਸਟਰੀ, kartar ਐਗਰੋ ਇੰਡਸਟਰੀ। ਹੁਣ ਫਿਰ ਫਾਦਰ ਸਾਹਿਬ ਕਿੰਨੇ ਦਿਨ ਦੇਣਗੇ ਮਸ਼ੀਨ ਆਪਾਂ ਨੂੰ ਫਿਰ?
ਮਸ਼ੀਨ ਤੋਂ ਪੈਸੇ ਪੈ ਕੇ ਬਸ ਮਸ਼ੀਨ ਮਿਲ ਹੀ ਜਾਣੀ ਆ।
ਕਾ ਪੈਸੇ ਕਹਿੰਦੇ ਆ, ਕਹਿੰਦੇ ਉਹ 'ਚ ਕਰ ਦਿਓ, ਬੈਂਕ ਖਾਤੇ 'ਚ ਪਾ ਦਿੰਦੇ ਜੀ। ਤੇ ਜਿੱਦਣ ਆਪਣੇ ਪੈਸੇ ਆ ਗਏ ਸਹੀ, ਉਦੋਂ ਮੇਰੇ ਹਿਸਾਬ ਨਾਲ ਹਫ਼ਤੇ ਬਾਅਦ ਦੇ ਦੇਣਗੇ ਨਾ ਮਸ਼ੀਨ?
15 ਦਿਨ ਦਾ ਪ੍ਰੋਸੈਸ।
15 ਦਿਨ ਦਾ ਪ੍ਰੋਸੈਸ।
15 ਤੋਂ 20 ਦਿਨ।
ਤੇ
ਤੂੰ ਇਹ ਸੋਚ ਲਾ ਵੀ
ਤੇ ਆਪਾਂ ਕੀ ਕਰਨੀ?
ਜੇ ਮੰਨ ਆਪਾਂ ਥੋੜੇ ਜਿਹੇ ਪੈਸੇ ਪਾਉਣੇ ਆ ਤੇ ਲਗਭਗ ਆਪਾਂ ਨੂੰ ਜੇ ਅੱਜ ਤਰੀਕ ਹੋ ਗਈ ਲੱਗਾ 10 ਤਰੀਕ ਅੱਜ, 10 ਤੇ ਪੈਸੇ ਇਕੱਠੇ ਵੀ ਹੁਣ ਤਾਂ ਇੰਨੇ ਹੋਈ ਜਾਂਦੇ ਨੇ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿੰਨੇ ਪੈਸੇ ਹੁਣ ਇਹ ਵੀ ਇਕੱਠੇ ਕਰਕੇ ਇਹਨੂੰ ਇੱਕ ਥਾਂ ਟ੍ਰਾਂਜੈਕਸ਼ਨ ਕਰਨੀ ਆ ਖਾਤੇ 'ਚ। ਤੇ ਲਗਭਗ ਫਰਵਰੀ ਆਪਾਂ ਨੂੰ ਪਹਿਲੇ ਹਫ਼ਤੇ ਮਸ਼ੀਨ ਮਿਲ ਜੂਗੀ। ਤੇ ਚੱਲਦੇ ਦੁਬਾਰਾ ਇੱਕ ਗੇੜਾ ਮਾਰ ਕੇ ਆਉਣਾ ਮਸ਼ੀਨਾਂ ਕੰਨੀ, ਦੇਖ ਕੇ ਆਉਣਾ ਰਿਪੋਰਟ। ਫਾਦਰ ਸਾਹਿਬ ਤੇ ਆਪਣੇ ਦਾਦਾ ਜੀ ਤੇ ਉਹਦਾ ਚਾਚਾ ਜੀ, ਤੇ ਦਿਖਾਉਣੇ ਆ ਕੋਈ ਨਾ। ਹੁਣ ਦੋ ਕਰਤੇ ਹੁਣ ਆਪਾਂ, ਇੱਕ ਦਸ਼ਮੇਸ਼, ਇੱਕ kartar. ਮਾੜੀ ਆਪਣੀ ਕੋਈ ਮਸ਼ੀਨ ਨਹੀਂ ਕਹਿਣਾ ਵੀਰੇ, ਆਪਾਂ ਦਸ਼ਮੇਸ਼ ਜ਼ਰੂਰ ਦਸ਼ਮੇਸ਼ ਹੀ ਵਰਤਦੇ ਆ। ਪਹਿਲੀ ਮਸ਼ੀਨ ਆਪਣੀ kartar ਵੀਰੇ। ਪਹਿਲਾਂ ਆਪਾਂ ਟਰੈਕਟਰਾਂ ਹੀ ਵਰਤੀਆਂ, ਜਦੋਂ ਆਪਾਂ ਲਿਆਂਦੀ ਸੀ 2008 ਚ ਪਹਿਲੀ ਵੱਡੀ ਮਸ਼ੀਨ ਲਿਆਂਦੀ ਆ, 2008 ਚ ਲਿਆਂਦੀ ਸੀ ਮਸ਼ੀਨ ਦਸ਼ਮੇਸ਼। ਫੇਰ ਲਿਆਂਦੀ ਆਪਾਂ 14 ਚ ਵੇਚ ਕੇ ਉਹ ਵੱਡੀ, ਤੇ ਫਿਰ ਆਪਾਂ 20 ਚ ਆਪਣੇ ਕੋਲ ਹੈਗੀ ਆ ਕਿਹੜੀ ਉਹ ਆ। ਤੇ ਟਰੈਕਟਰ ਦੇ ਨਾਲ ਆਪਣੇ ਦੋ ਦੋ ਕੀ ਆ, ਦੋ ਵੀ ਕਰ ਲੈਂਦੀ। ਆਪਣੇ ਕੋਲ ਪਹਿਲਾਂ ਟਰੈਕਟਰਾਂ ਹੁੰਦੀਆਂ ਮਸ਼ੀਨਾਂ, ਸਭ ਤੋਂ ਵੱਡੀ ਮਸ਼ੀਨ ਆਪਾਂ 2008 ਚ ਲਿਆਂਦੀ ਸੀ। ਤੇ ਆ ਬਾਕੀ ਦੇਖਦੇ ਆਪਾਂ ਹੁਣ। ਆਪਾਂ ਮਸ਼ੀਨ ਇਹ ਤੋਂ ਟੌਪ ਮਾਡਲ ਲੈਤੀ ਆ ਬਿਨਾਂ ਤੇ SMS ਲੱਗਿਆ, ਲਾ ਕੇ ਦੇਣਗੇ ਆਪਾਂ ਨੂੰ ਵਿੱਚ, ਠੀਕ ਆ ਵੀਰੇ। ਤੇ ਕਿਹੜੀ ਰੇਟ ਦੀ ਗੱਲ ਆ, ਜੇ ਤੇਰਾ ਮਸ਼ੀਨ ਲੈਣਾ ਹੈ, ਆਪਾਂ ਉੱਧਰ ਸਾਰਾ ਡਿਸਕਸ ਕਰਾਂਗੇ ਰੇਟ, ਆਹ ਰੇਟ ਪੈਂਦਾ ਸਾਨੂੰ। ਤੇ ਬਾਕੀ ਤੁਸੀਂ ਵਿਜ਼ਿਟ ਕਰ ਹੀ ਲਿਓ ਉਰੇ, ਤੁਹਾਨੂੰ ਪਤਾ ਹੀ ਆ, ਭਾਦਸੋਂ ਆ kartar ਕੰਪਨੀ। ਬਾਕੀ ਗੱਲਬਾਤ ਫੁੱਲ ਆ ਯਾਰ ਮਸ਼ੀਨ 'ਚ। ਇੱਕ ਮੈਂ ਰਿਮ ਦੇਖ ਲਓ, ਇਹਨਾਂ ਨੇ ਕੋਈ ਪੇਂਟ ਨਹੀਂ ਕਰਿਆ, ਰਿਮ ਕੋਈ ਨਹੀਂ ਹੈਗਾ, ਸਾਰਾ ਓਰੀਜਨਲ ਰਿਮ ਆ। ਪੇਂਟ ਬਿਨਾ ਕਿਵੇਂ ਕੰਪਨੀ ਦਾ ਆਉਂਦਾ ਹੈਗਾ, ਆਪਣੀ ਕਿਹੜੀ ਕੰਪਨੀ ਦਾ ਆਉਂਦਾ ਦੱਸਦਾ ਇੱਕ ਮਿੰਟ, ਨਾਂ ਲਿਖਿਆ ਹੋਊ ਇੱਥੇ। ਤੇ ਆਹ ਰਿਮ ਸ਼ਾਇਦ ਪੁੱਠਾ ਪਿਆ, ਇੱਧਰਲੇ ਪਾਸੇ ਲਿਖਿਆ ਹੋਊਗਾ, ਮੈਂ ਦਿਖਾਉਣਾ ਇੱਕ ਮਿੰਟ, ਉਹਦੇ ਮਸ਼ੀਨ ਤੇ ਜਾ ਕੇ ਉਹ ਤੇ ਲਿਖਿਆ ਹੋਊਗਾ। ਆਹ ਖੜੀ ਆ ਮਸ਼ੀਨ ਦੇ ਸਟਿੱਕਰ ਲੱਗਦੇ ਇੱਥੇ। ਆਹ ਦੇ ਲਿਖਿਆ ਹੋਇਆ, ਆਹ ਲਿਖਿਆ ਹੋਇਆ, ਆਹ ਦੇ SWL, SSWL ਦਾ ਰਿਮ ਵਰਤਿਆ ਬਿਨਾਂ ਰੰਗ ਤੋਂ। ਤੇ ਆਪਾਂ ਪਵਾਇਆ ਫਰੰਟ ਤੇ ਸਾਰੇ ਟਾਇਰ ਤੇ ਵਿੱਚ ਹੀ ਜਹਾਜ਼ ਦੇ ਟਾਇਰ ਆਪਾਂ ਕਰਾਏ ਆ, BKT ਦੇ ਪਵਾਏ ਆ, ਮੂਹਰਲੇ ਕਮਾਂਡਰ ਦੇ ਪਏ ਆਪਣੇ। ਤੇ ਬਾਕੀ ਜਿੱਦਣ ਆਪਾਂ ਮਸ਼ੀਨ ਲੈਣ ਆਏ, ਆਪਾਂ ਹੁਣ ਆ ਜਾਣਾ ਬਸ ਮਹੀਨੇ ਤੱਕ, ਮਹੀਨੇ ਦਾ ਬਾਹਲਾ ਹੀ ਕਹਤਾ ਆਪਾਂ, 20-25 ਦਿਨਾਂ ਤੱਕ ਮਸ਼ੀਨ ਆਪਾਂ ਲੈਣ ਆ ਜਾਣਾ ਗਾ। ਤੇ ਬਾਕੀ ਸਾਰੀ ਮਸ਼ੀਨ ਡਿਟੇਲ ਦੱਸਾਂਗੇ, ਬਾਕੀ ਪੂਰੀ ਬਲੌਗ ਤੋਂ ਇੱਕ ਹੋਰ ਬਣਾਵਾਂਗੇ ਆਪਾਂ ਉਰੋਂ ਦਾ। ਆਹ ਚੈੱਕ ਕਰ ਲਓ, ਇੱਥੇ ਮਸ਼ੀਨ ਬਣਦੀ ਆ kartar ਭਾਦਸੋਂ, kartar ਐਗਰੋ ਇੰਡਸਟਰੀ ਭਾਦਸੋਂ। ਤੇ ਇਹ ਬਣਦੇ ਪੂਰੀ ਵਜੇ ਇੱਥੇ। ਤੇ ਕਿਹੜਾ ਕੰਮ ਤੇ ਇੱਥੇ ਮਸ਼ੀਨ ਆ ਖੜੀ ਕਿ ਟੱਚਿੰਗ ਵਚਿੰਗ ਹੁੰਦੀ ਆ, ਮਾੜਾ ਰੰਗ ਰੁੰਗ ਰਹਿ ਜਾਂਦਾ, ਉਹ ਦੁਬਾਰੇ ਕਰਦੇ ਇੱਥੇ। ਚਲੋ ਓਕੇ ਰਿਪੋਰਟ, ਬਾਕੀ ਹੈਗਾ ਪੂਰਾ ਫੋਰ ਮਸ਼ੀਨ। ਬਾਕੀ ਚੱਲਦੇ ਹਾਂ ਘਰੇ।
ਤੇ ਜਿੱਦਾਂ ਕਿ ਤੁਸੀਂ ਬਲੌਗ ਦੇਖ ਹੀ ਲਿਆ ਸਾਰਾ ਆਪਣਾ ਮਸ਼ੀਨ ਵਾਲਾ ਬਲੌਗ। ਤੇ ਉੱਥੇ ਯਾਰ ਮੈਂ ਯਾਰ ਹੋਰ ਮੈਂ ਬਣਾਉਣਾ ਸੀ ਯਾਰ, ਮੇਰੇ ਫੋਨ ਦੀ ਬੈਟਰੀ ਘੱਟ ਸੀ ਤੇ ਫੋਨ ਕਰਕੇ ਬੰਦ ਹੋ ਗਿਆ। ਤੇ ਆਪਾਂ ਮਸ਼ੀਨ kartar ਬੁੱਕ ਕਰਾਇਆ, ਟੌਪ ਮਾਡਲ ਬੁੱਕ ਕਰਾਈ ਆ। ਤੁਹਾਨੂੰ ਐਂ ਦੱਸਣਾ ਏਸੀ ਕਰਾਈ ਆ ਕਿ ਸਿੰਪਲ ਕਰਾਈ ਆ ਬਿਨਾਂ ਏਸੀ ਤੋਂ। ਪਹਿਲਾਂ ਦੱਸ ਦਿਆਂ ਤੁਹਾਨੂੰ ਟੌਪ ਮਾਡਲ ਆ, ਤੁਸੀਂ ਆਪ ਲਾ ਲਿਓ ਗੈਸ। ਤੇ ਬਾਕੀ ਆਪਾਂ ਤੁਹਾਨੂੰ ਦੱਸਾਂਗੇ ਕਿੱਦਣ ਮਸ਼ੀਨ ਲੈਣਗੇ। ਮਸ਼ੀਨ ਆਪਾਂ ਨੂੰ ਮਿਲੂ ਘੱਟ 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 ਟਾਈਮ ਦਿੱਤਾ ਉਹਨੇ, ਮਹੀਨਾ ਦਿੱਤਾ ਗਾ। ਮਹੀਨੇ ਤੋਂ ਮਸ਼ੀਨ ਮਿਲਣੀ ਹੈ, ਕਿਉਂ ਬੁਕਿੰਗ ਬਾਹਲੀ ਆ ਨਾ, ਫਿਰ ਆਪਾਂ ਲੇਟ ਬੁੱਕ ਕਰਾਈ ਆ, ਜਨਵਰੀ 'ਚ ਬੁੱਕ ਕਰਾਈ ਆ। ਉਹ ਕਹਿੰਦੇ ਤੁਹਾਨੂੰ ਫਰਵਰੀ ਦੇ ਵਿਚਾਲੇ ਦੇ ਦਾਂਗੇ, 20-22 ਫਰਵਰੀ ਨੂੰ। ਤੇ ਓਕੇ ਵੀਰੇ, ਸਾਰੇ ਵੀਰ ਭਰਾ ਬਲੌਗ ਦੇਖਣ ਲਈ ਧੰਨਵਾਦ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। Okay, bye.